ਬੋਲੋ ਜੀ।
ਹਾਂਜੀ ਪੁੱਤ, ਮਜਬੂਰੀ ਨਾਲ ਬੈਠੇ ਆ, ਅਨਪੜ੍ਹ ਬੰਦੇ, ਕੋਈ ਪਤਾ ਨਹੀਂਗਾ ਕੀ ਗੱਲ ਆ ਕੀ ਆ।
ਜਿਵੇਂ ਕਿ ਤੁਸੀਂ ਦੇਖ ਰਹੇ ਹੋ ਵੀ ਸਾਡੇ ਇੱਕ ਬਾਪੂ ਜੀ ਆਏ ਨੇ ਜੋ ਕਿ ਪੈਰਾਂ ਤੋਂ ਇੱਕ ਪੈਰ ਤੋਂ ਚੱਲਦੇ ਨੇ, ਫਿਰ ਵੀ ਉਹਨਾਂ ਦਾ ਜਜ਼ਬਾ ਇੰਨਾ ਕਿ ਉਹ ਅੱਜ ਕਿਸਾਨਾਂ ਦੇ ਨਾਲ, ਕਿਸਾਨਾਂ ਦੇ ਹੱਕ ਦੇ ਨਾਲ ਖੜੇ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਨੂੰ ਪੁੱਛਦੇ ਹਾਂ ਵੀ ਤੁਸੀਂ ਸਰਕਾਰ ਤੋਂ ਕੀ ਮੰਗ ਚਾਹੁੰਦੇ ਹੋ?
ਇਹ ਮੰਗਾਂ ਦੇਵੇ ਸਰਕਾਰ।
ਕੀ ਅ, ਮਤਲਬ ਕੀ ਚਾਹੁੰਦੇ ਹੋ, ਕੀ ਕੀ ਮੰਗਾਂ ਦੇਵੇ ਤੁਹਾਡੀਆਂ, ਕਿਹੜੀ ਮੰਗਾਂ ਪੂਰੀਆਂ ਕਰਨ ਜਲਦੀ ਤੋਂ?
ਮੰਗਾਂ ਜੋ ਜੋ ਲੈਣ ਵਾਲੀਆਂ ਸਰਕਾਰ ਤੋਂ ਮੰਗਾਂ ਦੇਵੇ ਸਰਕਾਰ।
ਅੱਛਾ, ਤੁਸੀਂ ਕਿਸਾਨਾਂ ਦੇ ਹੱਕ ਵਿੱਚ ਐਵੇਂ ਹੀ ਖੜੇ ਰਹੋਗੇ ਜਦ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਪੂਰੀਆਂ ਹੋਣਗੀਆਂ?
ਕਿਉਂ ਹੋਰ ਐਵੇਂ ਹੀ ਤੇ।
ਤੁਸੀਂ ਕਿੱਥੋਂ ਆਏ ਹੋ?
ਅਸੀਂ ਆਏ ਆ ਤਰਨਤਾਰਨ ਜ਼ਿਲ੍ਹੇ ਤੋਂ, ਪਿੰਡ ਕੁਹਾੜਕਾ। ਇਹ ਨਿਸ਼ਾਨ ਸਿੰਘ ਸਾਡਾ ਪ੍ਰਧਾਨ ਆ, ਉਹਨੇ ਉਹ ਅੱਜ ਆਉਣਾ ਵਾ।
ਅੱਛਾ ਜੀ।
ਆਹੋ।
ਮਤਲਬ ਅ, ਤੁਸੀਂ ਇਸ ਤਰੀਕੇ ਨਾਲ ਵੀ ਆ ਗਏ, ਕਿਵੇਂ ਤੁਹਾਨੂੰ ਕੀ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਤੇ ਦੋ ਟਰਾਲੀਆਂ ਤੇ ਆਏ ਆ। ਤੇ ਟਰਾਲੀ ਤੇ ਉਹ ਚੜ੍ਹਨਾ ਉਤਰਨਾ ਬਹੁਤ ਔਖਾ।
ਅੱਛਾ ਜੀ।
ਸੋਲਾਂ ਬੰਦੇ ਅਸੀਂ ਆਏ ਆ।
ਠੀਕ ਹੈ।
ਆਹੋ, ਤੇ ਸਰਕਾਰ ਮੰਗਾਂ ਦੇ ਦੇਵੇ ਤੇ ਚਲੇ ਜਾਵਾਂਗੇ, ਜੋ ਮੰਗਾਂ ਚਾਹੀਦੀਆਂ।
ਤੁਸੀਂ ਤੁ ਠੀਕ ਹੈ ਸਰ, ਠੀਕ।
ਆਹੋ।
ਤੁਸੀਂ ਦੇਖ ਰਹੇ ਹੋ ਕਿ ਜਿਵੇਂ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਕਿਸ ਤਰ੍ਹਾਂ ਜਜ਼ਬਾ। ਹੁਣ ਸਰਕਾਰ ਨੂੰ ਤਾਂ ਸ਼ਰਮ ਆਉਣੀ ਚਾਹੀਦੀ ਹੈ, ਇਹਨਾਂ ਦੀ ਮੰਗਾਂ ਜਲਦੀ ਤੋਂ ਜਲਦੀ ਪੂਰੀਆਂ ਕੀਤੀਆਂ ਜਾਣ।